ਕੱਦ ਵਾਈਜ਼ ਹੈ ਨਾ, ਉਹ ਸਾਰੇ ਬਰਾਬਰ ਹੀ ਹੋਣੇ ਆ। ਕਰਦੇ ਹੀ ਬਣੋ। ਖਾਈਏ ਕੋ ਇਹਨਾਂ ਨੂੰ ਨਾਰਾਜ਼ ਹੋ ਜਾਣੇ ਇਹਨਾਂ ਦਾ।
ਕੱਟੋ, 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 ਸ਼ਾਬਾਸ਼ ਪੁੱਤ।
ਮੈਂ ਕਿਹਾ ਨਹੀਂ ਨਾ।
ਲਾ ਦੇ, ਲਾ ਦੇ।
ਵੱਖ-ਵੱਖ ਸਕੂਲਾਂ ਦੇ ਉਦਘਾਟਨ ਕੀਤੇ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਕਰਤਾਰਪੁਰ ਦੇ ਨਾਲ ਦੇ ਪਿੰਡ ਜਿਹੜਾ ਜੁਗਿਆਲ, ਘਗਵਾਲ ਔਰ ਸਵਾਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਪ੍ਰੋਗਰਾਮ ਸੀ ਔਰ ਇੱਥੇ ਪਿਛਲੇ 3 ਸਾਲ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹ ਸਰਕਾਰੀ ਸਕੂਲਾਂ ਦੇ ਵਿੱਚ ਹੋਏ ਸੀਗੇ। ਅੱਜ ਉਹਨਾਂ ਦੇ ਉਦਘਾਟਨ ਕੀਤੇ ਗਏ ਨੇ, ਜਿੱਥੇ ਜੁਗਿਆਲ ਦੇ ਵਿੱਚ ਚਾਰ ਦੀਵਾਰੀ ਦਾ ਕੰਮ ਸੀਗਾ, ਘਗਵਾਲ ਦੇ ਵਿੱਚ ਕਮਰਿਆਂ ਦੇ ਉਦਘਾਟਨ ਸੀਗੇ, ਸਵਾਰ ਦੇ ਵਿੱਚ ਵੀ ਚਾਰ ਦੀਵਾਰੀ ਦਾ ਔਰ ਹੋਰ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਏ ਨੇ ਔਰ ਉਹਨਾਂ ਦਾ ਉਦਘਾਟਨ ਅਸੀਂ ਅੱਜ ਸਮੂਹ ਪਿੰਡ ਵਾਸੀਆਂ ਨੂੰ, ਸਰਪੰਚ ਸਾਹਿਬਾਨ ਨੂੰ ਨਾਲ ਲੈ ਕੇ ਕੀਤਾ। ਔਰ ਮੈਂ ਵਧਾਈ ਦਿੰਦਾ ਤਿੰਨਾਂ ਪਿੰਡਾਂ ਦੇ ਸਕੂਲ ਦੇ ਸਟਾਫ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕਰਵਾਏ ਨੇ ਔਰ ਜਿਹੜੇ ਬੱਚੇ ਕੋਈ ਮੈਰਿਟ ਵਿੱਚ ਆਏ ਨੇ ਜਾਂ ਵਧੀਆ ਐਜੂਕੇਸ਼ਨ ਲੈ ਰਹੇ ਨੇ, ਉਹਨਾਂ ਨੂੰ ਅੱਜ ਸਨਮਾਨ ਵੀ ਆਪਾਂ ਸਾਰੇ ਸਕੂਲਾਂ ਦੇ ਵਿੱਚ ਕੀਤਾ ਹੈ। ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਰੋਡ ਨੂੰ ਲੈ ਕੇ ਕਦੋਂ ਤੱਕ ਕੰਮ ਲੱਗੇਗਾ ਰੋਡ ਦਾ ਜੀ?
ਸੜਕਾਂ ਦਾ ਕੰਮ ਬਹੁਤ ਜਲਦੀ ਸ਼ੁਰੂ ਹੋ ਰਿਹਾ। ਪਹਿਲਾਂ ਹੁਣ ਅੱਜ 28 ਤਰੀਕ ਨੂੰ ਪਹਿਲੇ ਚਾਰ ਜ਼ਿਲ੍ਹਿਆਂ ਦੇ ਟੈਂਡਰ ਖੁੱਲ੍ਹ ਰਹੇ ਆ। ਉਹਦੇ 'ਚ ਕਈ ਸ਼ਰਤਾਂ ਮੁਤਾਬਕ ਜਿਹੜੀਆਂ 5 ਸਾਲ ਦੀ ਮੇਨਟੇਨੈਂਸ ਦਾ ਜਿਹੜਾ ਸਭ ਤੋਂ ਮੇਨ ਮੁੱਖ ਰੱਖਿਆ ਗਿਆ ਹੈ, ਉਹਦੇ ਕਰਕੇ ਅੱਜ 28 ਤਰੀਕ ਨੂੰ ਪਹਿਲੇ ਚਾਰ ਜ਼ਿਲ੍ਹਿਆਂ ਦੇ ਟੈਂਡਰ ਖੁੱਲ੍ਹੇ। ਜੇ ਅੱਜ ਟੈਂਡਰ ਖੁੱਲ੍ਹ ਗਏ, ਫਿਰ ਸਾਡੇ ਜ਼ਿਲ੍ਹਿਆਂ ਦੇ ਟੈਂਡਰ ਜਿਹੜੇ ਨਾਲ ਹੀ ਕਾਲ ਹੋ ਜਾਣੇ ਔਰ ਕੰਮ ਜਿਹੜਾ ਸਟਾਰਟ ਹੋ ਜਾਣਾ।